ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ। ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਆ ਤੇ ਅੱਗੇ ਚੱਲ ਵੀ ਰਹੀ ਆ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ ਚ ਲਿਆਵਾਂਗੇ। ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ।
ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਹੈ ਤੇ ਅੱਗੇ ਚੱਲ ਵੀ ਰਹੀ ਹੈ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ 'ਚ ਲਿਆਵਾਂਗੇ। ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ। ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਹੈ ਤੇ ਅੱਗੇ ਚੱਲ ਵੀ ਰਹੀ ਹੈ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ 'ਚ ਲਿਆਵਾਂਗੇ। ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ।
ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਹੈ ਤੇ ਅੱਗੇ ਚੱਲ ਵੀ ਰਹੀ ਹੈ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ 'ਚ ਲਿਆਵਾਂਗੇ। ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ। ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਹੈ ਤੇ ਅੱਗੇ ਚੱਲ ਵੀ ਰਹੀ ਹੈ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ 'ਚ ਲਿਆਵਾਂਗੇ। ਸਾਡੇ ਨਾਲ ਸਿੰਘ ਭਗਵੰਤਪੁਰ ਥਾਣੇ ਦੇ ਅਧੀਨ ਪਿੰਡ ਰੰਗੀਲਪੁਰ ਪੈਂਦਾ ਵਾ। ਰੰਗੀਲਪੁਰ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਸੀ ਸੁਨੀਲ ਕੁਮਾਰ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਅਰਸੇ ਦੌਰਾਨ ਜੋ ਸਰਪੰਚ ਸੀਗੇ, ਤੇ ਫਿਰ ਕਮਲਜੀਤ ਕੌਰ ਆ, ਉਹ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਦੇ ਸੀ। ਉਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰ ਵੱਲੋਂ ਦਰਖਾਸਤ ਆਈ ਸੀ, ਉਹ ਵੀ ਉਹਨਾਂ ਨੇ ਇੱਥੇ 'ਚ ਕੋਈ ਅ, ਪੈਸਿਆਂ ਦਾ ਦੁਰਉਪਯੋਗ ਕਰਿਆ ਵਾ ਫੰਡਾਂ ਦੀ, ਤੇ ਉਹਨਾਂ ਨੂੰ ਜਿਹੜਾ ਸੀ ਅਰਸਾ ਜ਼ਿਆਦਾ ਨਹੀਂ ਨਿਕਲ ਜਾਣ ਕਾਰਨ ਰਿਕਵਰੀ ਨਹੀਂ ਹੁਣ ਹੋ ਸਕਦੀ ਸੀ, ਤੇ ਉਹਨਾਂ ਦੇ ਕ੍ਰਿਮੀਨਲ ਕਾਰਵਾਈ ਹੋ ਸਕਦੀ ਸੀ, ਜਿਸ ਸੰਬੰਧੀ ਜਿਹੜੇ ਉਮਾ ਸ਼ੰਕਰ ਗੁਪਤਾ ਆਈਏਐਸ ਨੇ ਜਿਹੜੇ ਮੁਹਾ- ਉਹਨਾਂ ਨੇ ਇਨਕੁਆਇਰੀ ਕਰਕੇ ਸਾਡੇ ਕੋਲ ਭੇਜੀ ਸੀ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਤੇ ਫਿਰ ਜਿਹੜਾ ਮੁਕੱਦਮਾ ਸੀਗਾ ਇਹਨਾਂ ਦੇ ਖਿਲਾਫ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ ਮਿਤੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਪੰਜ ਬੀਐਨਐਸ ਰਜਿਸਟਰ ਹੋ ਗਿਆ ਸੀ। ਮੁਕੱਦਮਾ ਰਜਿਸਟਰ ਹੋਣ ਤੋਂ ਬਾਅਦ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੋਸ਼ੀਆਂ ਕੋਲੋਂ ਨੇ ਛੱਬੀ ਲੱਖ ਬਿਆਸੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਦਾ ਇਹਨਾਂ ਨੇ ਫੋਰਜਰੀ ਕਰੀ ਸੀਗੀ। ਇੱਕ ਸਰਕਾਰੀ ਅਹੁਦੇ ਤੇ ਹੁੰਦੇ ਆ ਪੈਸਿਆਂ ਦਾ ਦੁਰਉਪਯੋਗ ਜਾਂ ਧੋਖਾ ਕਰਿਆ ਸੀ ਇਹਨਾਂ ਨੇ।
ਇਹਨਾਂ ਦੇ ਅਸੀਂ ਅਰੈਸਟ ਕਰਕੇ ਦੋਨਾਂ ਜਣਿਆਂ ਨੂੰ ਅਦਾਲਤ 'ਚ ਪੇਸ਼ ਕਰਿਆ ਸੀ। ਦੋ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਗਿਆ ਸੀ ਇਹਨਾਂ ਦਾ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦੇ ਪੁੱਛਗਿੱਛ ਅਸੀਂ ਕਰੀ ਆ ਤੇ ਅੱਗੇ ਚੱਲ ਵੀ ਰਹੀ ਆ, ਤੇ ਅੱਗੇ ਕੋਈ ਹੋਰ ਕੋਈ ਇਹਨਾਂ ਦਾ ਸਾਥੀ ਜਾਂ ਕੋਈ ਹੋਰ ਨਾਲ ਨਿਕਲਿਆ, ਉਹਨੂੰ ਅਸੀਂ ਸਫਾ ਮਿਸਲ ਤੇ ਲਿਆ ਕੇ ਉਹਦੇ ਖਿਲਾਫ ਵੀ ਕਾਰਵਾਈ ਅੱਗੇ ਅਮਲ 'ਚ ਲਿਆਵਾਂਗੇ।